ਤਰਨਤਾਰਨ ਦੀ CIA staff ਦੀ ਟੀਮ, SP D, DSP D ਤੇ ਇਹਨਾਂ ਦੀ ਟੀਮ ਨੇ ਸਬ ਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਇਹਨਾਂ ਨੇ ਕੰਮ ਕੀਤਾ ਹੈ, ਜਿਸ ਦੇ ਵਿੱਚ ਜਿਹੜੇ ਬਾਹਰਲੇ ਹਥਿਆਰ ਅਤੇ ਦੇਸੀ ਜਿਹੜੇ ਹਥਿਆਰ ਹੈਗੇ 6 ਬਰਾਮਦ ਕੀਤੇ ਤੇ ਇਸ ਗੈਂਗ ਦੇ ਜਿਹੜੇ 4 ਵਿਅਕਤੀ ਹੈਗੇ ਉਹਨਾਂ ਨੂੰ ਫੜਿਆ ਗਿਆ। ਸੋ ਇਸ ਦੇ ਵਿੱਚ ਜਿਹੜੇ 4 ਵਿਅਕਤੀ ਫੜੇ ਗਏ ਹੈ, ਉਹਨਾਂ ਦੇ ਨਾਮ ਹੈਗੇ ਜੋਬਨਪ੍ਰੀਤ ਸਿੰਘ, ਜਿਹੜਾ ਕਿ ਚੀਮਾ ਕਲਾਂ ਆਪਣੇ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਾਜਾਇਜ਼ ਵੈਪਨ ਜਿਹੜਾ ਬਰਾਮਦ ਕੀਤਾ। ਉਸ ਤੋਂ ਬਾਅਦ ਅੱਗੇ ਇਹਦੀ ਪੁੱਛਗਿੱਛ ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ, ਜੋ ਵੀ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ, ਨਜਾਇਜ਼ ਜਿਹੜੇ ਵੈਪਨ ਹੈ ਬਰਾਮਦ ਕੀਤੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ, ਜਿਹੜੇ ਕਿ ਬਾਹਰ ਦੇ ਮੇਡ ਹੈਗੇ, ਆਸਟਰੀਅਨ ਤੇ US made weapons ਹੈਗੇ, ਉਹ ਬਰਾਮਦ ਕੀਤੇ ਗਏ। ਉਸ ਦੇ ਬਾਅਦ ਇਹਦੀ ਪੁੱਛਗਿੱਛ ਤੇ ਗਾਂਹ ਜਿਹੜਾ ਅੰਮ੍ਰਿਤਪਾਲ ਸਿੰਘ ਹੈਗਾ, ਉਹ ਵੀ ਪੱਟੀ ਦਾ ਰਹਿਣ ਵਾਲਾ ਹੈਗਾ, ਉਹਨੂੰ ਫੜਿਆ ਗਿਆ। ਉਹਦੇ ਕੋਲੋਂ ਵੀ ਜਿਹੜੇ ਹੈਗੇ ਦੇਸੀ ਪਿਸਟਲ ਬਰਾਮਦ ਕੀਤੇ ਗਏ। ਇਹਨਾਂ ਕੋਲੋਂ ਜਿਹੜੇ ਹੈਗੇ ਪਿਸਟਲ ਤੇ ਲਾਈਵ ਰਾਉਂਡਸ ਵਗੈਰਾ 9 mm ਦੇ ਉਹ ਵੀ ਨਾਲ ਮਿਲੇ ਹੈਗੇ। ਸੋ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਪਹਿਲਾਂ ਵੀ ਇਹਨਾਂ ਦੇ ਕ੍ਰਿਮੀਨਲ ਟਾਈਪ ਦਾ ਕਰੈਕਟਰ ਹੈਗਾ। ਸੁਖਦੇਵ ਸਿੰਘ, ਜੋ ਇਹਦੇ ਖਿਲਾਫ ਪਹਿਲਾਂ ਵੀ 5 ਮੁਕੱਦਮੇ ਦਰਜ ਹੈਗੇ, ਜਿਸ ਦੇ ਵਿੱਚ 307 ਦਾ ਮੁਕੱਦਮਾ, ਅਸਲਾ ਐਕਟ ਦੇ 3 ਮੁਕੱਦਮੇ ਜਿਹੜੇ ਹੈਗੇ। ਜੋਬਨਪ੍ਰੀਤ ਸਿੰਘ ਦੇ ਖਿਲਾਫ ਵੀ 3 ਮੁਕੱਦਮੇ ਦਰਜ ਹੈਗੇ, ਜਿਹਦੇ ਵਿੱਚ NDPS act ਦਾ ਮੁਕੱਦਮਾ ਔਰ 2 ਮੁਕੱਦਮੇ 307 ਯਾਨੀ ਅਟੈਂਪਟ ਟੂ ਮਰਡਰ ਦੇ ਦਰਜ ਹੈਗੇ। ਇਹ ਜਿਹੜੇ ਵੈਪਨ ਹੈਗੇ ਕਿੱਥੋਂ ਲੈ ਕੇ ਆਏ ਹੈ, ਜਿਹੜੇ ਇੰਪੋਰਟਡ ਵੈਪਨਸ ਹੈਗੇ ਹੈ ਉਹ ਕਿਹਦੇ ਨਾਲ ਸੰਬੰਧਿਤ ਹੈਗੇ, ਗਾਂਹ ਕਿੱਥੇ ਯੂਜ਼ ਹੋਣੇ ਸੀਗੇ, ਇਹ ਪੁੱਛਗਿੱਛ ਦੇ ਦੌਰਾਨ ਗੱਲ ਸਾਹਮਣੇ ਆਈ। ਇਹ ਸਾਰਾ ਹੁਣ ਇਹ ਵੱਖ-ਵੱਖ ਇਹਨਾਂ ਦਾ ਗੈਂਗ ਦੇ ਮੈਂਬਰ ਫੜੇ ਗਏ ਹੈ, ਉਹ ਡਿਟੇਲ ਪੁੱਛਗਿੱਛ ਦੇ ਬਾਅਦ ਦੱਸਾਂਗੇ।
ਕੋਈ ਸਰ ਡਰੱਗਸ ਵਗੈਰਾ ਵੀ ਇਹਨਾਂ ਕੋਲ ਮਿਲੀ ਹੈ ਜੀ?
ਫਿਲਹਾਲ ਜਿਹੜਾ ਹੈਗਾ ਇਹ ਜੋਬਨਪ੍ਰੀਤ ਜੋ ਹੈਗਾ ਇਹਦੇ NDPS ਦਾ ਪਰਚਾ ਤੇ ਹੈਗਾ, ਬਟ ਉਹ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਫਿਲਹਾਲ ਇਹਦੀ ਐਕਟੀਵਿਟੀ ਕੀ ਹੈ।
ਸਰ, ਜਿਹੜੇ ਵੈਪਨਸ
ਉਹੀ ਜੀ, ਅਸੀਂ ਹੁਣ 6 ਵੈਪਨ ਸਾਨੂੰ ਮਿਲੇ ਹੈਗੇ।
ਸਰ, ਗੈਂਗਸਟਰ ਨਾਲ ਵੀ ਸੰਬੰਧਿਤ?
ਮੈਂ ਇੱਕ ਜਣੇ ਦਾ ਇੱਕ ਵਾਰ ਰਿਪਲਾਈ ਕਰਦਾ ਜੀ। 6 ਵੈਪਨ ਸਾਨੂੰ ਮਿਲੇ ਹੈਗੇ, 6 ਵੈਪਨ ਹੈਗੇ, 5 ਵੈਪਨ, 6 ਵੈਪਨ ਹੈਗੇ। ਸੋ ਇਹਦੇ ਵਿੱਚ ਅਸੀਂ ਹੁਣ ਇਹ ਦੇਖ ਰਹੇ ਹਾਂ, ਚਾਰ ਗੈਂਗ ਦੇ ਮੈਂਬਰ ਫੜੇ ਹੈਗੇ। ਬੈਕਵਰਡ ਫਾਰਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਲੈ ਕੇ ਆਂਦੇ ਸੀਗੇ, ਕੀ ਗਾਂਹ ਵੇਚਦੇ ਸੀਗੇ ਵੈਪਨ ਜਾਂ ਫਿਰ ਕਿਸੇ ਵਾਰਦਾਤ ਲਈ ਵਰਤਣੇ ਸੀ।
ਸਰ, ਇਹਨਾਂ ਦਾ
ਸਰ, ਹੋਰ ਗੈਂਗਸਟਰਾਂ ਨਾਲ ਗਤੀਵਿਧੀਆਂ ਇਹਨਾਂ ਦੀ?
ਹਾਂਜੀ, ਉਹ ਵੀ ਇਹਦੇ ਨਾਲ ਹੀ ਐਕਸਪਲੋਰ ਕਰਾਂਗੇ। ਰਿਮਾਂਡ ਦੀ ਡਿਟੇਲ ਜਿਹੜੀ ਤੁਹਾਨੂੰ ਪ੍ਰੈਸ ਨੋਟ 'ਚ ਮਿਲ।